Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈਗਾ, ਜੋ ਕਿ ਗਰਮੀ ਦੀਆਂ ਛੁੱਟੀਆਂ ਹੋ ਚੁੱਕੀਆਂ ਹਨ ਇੱਕੀ ਮਈ ਤੋਂ ਲੈ ਕੇ ਤੀਹ ਜੂਨ ਤੱਕ, ਜੋ ਕਿ ਬੱਚਿਆਂ ਨੂੰ ਸਕੂਲ ਦਾ ਹੋਮਵਰਕ ਨਹੀਂ ਦਿੱਤਾ ਗਿਆ ਸੀਗਾ ਛੁੱਟੀਆਂ ਦੇ ਲਈ, ਤਾਂ ਜੋ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਆ ਜੋ ਕਿ ਸਕੂਲ ਦਾ ਕੰਮ ਜਾਂ ਹੋਮਵਰਕ ਕੀ ਆ ਅਪਲੋਡ ਕਰ ਦਿੱਤਾ ਗਿਆ ਹੈ। ਤਾਂ ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਜੋ ਕਿ ਐਸ ਐਸ ਟੀ ਦਾ ਸਿਕਸਥ ਤੋਂ ਟੈਂਥ ਕਲਾਸ ਤੱਕ ਦਾ ਜੋ ਹੋਮਵਰਕ ਹੈ ਡਿਸਕਸ ਕਰਾਂਗੇ। ਤਾਂ ਇਸ ਦੇ ਨਾਲ ਹੀ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਤਾਂ ਆਪਣੇ ਦੋਸਤਾਂ ਨਾਲ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਤਾਂ ਕਿ ਸਾਰੇ ਬੱਚਿਆਂ ਦਾ ਕੰਮ ਸਹੀ ਟਾਈਮ 'ਤੇ ਕੰਪਲੀਟ ਹੋ ਸਕੇ, ਅਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰੋ। ਅਗਰ ਤੁਹਾਨੂੰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਆਉਣ ਵਾਲੇ ਹਰ ਲੇਟੈਸਟ ਨੋਟੀਫਿਕੇਸ਼ਨ ਦੀ ਜੋ ਜਾਣਕਾਰੀ ਹੈ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ, ਜੋ ਕਿ ਹੈ ਐਸ ਐਸ ਟੀ ਸਬਜੈਕਟ ਦੀ, ਜੋ ਕਿ holiday homework ਹੈਗਾ ਸਿਕਸਥ ਤੋਂ ਟੈਂਥ ਕਲਾਸ ਤੱਕ। ਤਾਂ ਜੋ ਸਿਕਸਥ ਕਲਾਸ ਦਾ ਜੋ ਕਿ holiday homework ਆ ਤੁਹਾਡਾ, ਉਹ ਨੰਬਰ ਇੱਕ ਤੇ ਦੇਖ ਲੈਂਦੇ ਆ। ਭਾਰਤ ਦੇ ਖਾਲੀ ਰਾਜਨੀਤਿਕ ਨਕਸ਼ੇ ਵਿੱਚ ਭਾਰਤ ਦੇ ਰਾਜ ਅਤੇ ਰਾਜਧਾਨੀਆਂ ਨੂੰ ਭਰਿਆ ਜਾਵੇ। ਤਾਂ ਤੁਸੀਂ ਕੀ ਆ, ਭਾਰਤ ਦਾ ਇੱਕ ਨਕਸ਼ਾ ਲੈਣਾ ਗਾ, ਉਸ ਵਿੱਚ ਤੁਸੀਂ ਕੀ ਆ ਜੋ ਕਿ ਇੰਡੀਆ ਦੇ ਰਾਜ ਤੇ ਰਾਜਧਾਨੀਆਂ ਹਨ ਉਹਨਾਂ ਨੂੰ ਕੀ ਆ ਫਿਲ ਕਰਨਾ ਏ। ਨੈਕਸਟ ਨੰਬਰ ਦੋ ਤੇ ਆ, ਆਪਣੇ ਪਿੰਡ, ਸਕੂਲ, ਕਸਬੇ ਦਾ ਨਕਸ਼ਾ ਬਣਾਇਆ ਜਾਵੇ। ਤਾਂ ਤੁਸੀਂ ਕੀ ਆ ਜਾਂ ਤਾਂ ਆਪਣੇ ਪਿੰਡ ਜਾਂ ਸਕੂਲ ਜਾਂ ਕਿਸੇ ਆਪਣੇ ਕਸਬੇ ਦਾ ਇੱਕ ਨਕਸ਼ਾ ਬਣਾਉਣਾ ਗਾ। ਇਹ ਤੁਸੀਂ ਕੀ ਆ ਕਿਸੇ ਚਾਰਟ ਵਗੈਰਾ ਤੇ ਵੀ ਬਣਾ ਸਕਦੇ ਹੋਗੇ। ਨੈਕਸਟ ਹੈਗਾ ਨੰਬਰ ਤਿੰਨ, ਹੇਠ ਲਿਖੇ ਕਿਸੇ ਇੱਕ ਵਿਸ਼ੇ ਤੇ ਪੋਸਟਰ ਜਾਂ ਚਾਰਟ ਬਣਾਇਆ ਜਾਵੇ। ਤਾਂ ਤੁਸੀਂ ਕੀ ਆ ਇੱਕ ਚਾਰਟ ਬਣਾਉਣਾ ਗਾ ਜਾਂ ਪੋਸਟਰ ਬਣਾਉਣਾ ਗਾ ਇਹਨਾਂ ਵਿੱਚੋਂ ਦਿੱਤੇ ਹੋਏ ਜੋ ਕਿ ਹਨ, ਜਿਵੇਂ ਕਿ ਨੰਬਰ ਇੱਕ ਤੇ ਗ੍ਰਹਿਾਂ ਨੂੰ ਆਕਾਰ ਅਨੁਸਾਰ ਦਰਸਾਉਣਾ, ਇਸ ਦਾ ਤੁਸੀਂ ਪੋਸਟਰ ਜਾਂ ਕੋਈ ਵੀ ਚਾਰਟ ਬਣਾ ਸਕਦੇ ਹੋ। ਨੰਬਰ ਦੋ ਤੇ ਚੰਨ ਦੀਆਂ ਵੱਖੋ ਵੱਖਰੀਆਂ ਅਵਸਥਾਵਾਂ। ਨੰਬਰ ਤਿੰਨ ਧਰਤੀ ਦੀ ਵਾਰਸ਼ਿਕ ਗਤੀ ਦਾ ਚਿੱਤਰ ਬਣਾ ਸਕਦੇ ਹੋ। ਨੰਬਰ ਚਾਰ ਤੇ ਪੁਰਾਤਨ ਪੱਥਰ ਯੁੱਗ ਦੇ ਔਜ਼ਾਰ ਬਣਾ ਸਕਦੇ ਹੋਗੇ। ਨੰਬਰ ਪੰਜ ਤੇ ਪਰਿਵਾਰਿਕ ਰੁੱਖ ਦਾ ਚਾਰਟ ਬਣਾ ਸਕਦੇ ਹੋਗੇ। ਇਹ ਤੁਹਾਡਾ ਜੋ ਕਿ ਚਾਰਟ ਦਾ ਕੰਮ ਹੈਗਾ। ਨੈਕਸਟ ਨੰਬਰ ਚਾਰ ਤੇ ਆ ਗਿਆ, ਵੱਖ-ਵੱਖ ਮੌਸਮਾਂ ਦੀਆਂ ਤਸਵੀਰਾਂ ਇਕੱਠੀਆਂ ਕਰਕੇ ਇੱਕ ਕੋਲਾਜ ਬਣਾਇਆ ਜਾਏ। ਤਾਂ ਤੁਸੀਂ ਕੀ ਕਰਨਾ, ਡਿਫਰੈਂਟ ਡਿਫਰੈਂਟ ਜੋ ਕਿ ਹੁੰਦੇ ਆਪਣੇ ਮੌਸਮ, ਉਹਨਾਂ ਦੀਆਂ ਜੋ ਕਿ ਪਿਕਚਰਸ ਕਲੈਕਟ ਕਰਨੀ ਹੈ ਅਤੇ ਇੱਕ ਕੋਲਾਜ ਬਣਾਉਣਾ ਗਾ। ਨੈਕਸਟ ਨੰਬਰ ਪੰਜ 'ਤੇ ਆ ਗਿਆ, ਅਪ੍ਰੈਲ ਅਤੇ ਮਈ ਦੌਰਾਨ ਕਰਵਾਏ ਗਏ ਪਾਠਾਂ ਨਾਲ ਸੰਬੰਧਿਤ ਸਹੀ ਗਲਤ ਖਾਲੀ ਸਥਾਨ, ਸਹੀ ਮਿਲਾਨ ਅਤੇ ਛੋਟੇ ਅਤੇ ਵੱਡੇ ਪ੍ਰਸ਼ਨ ਉੱਤਰ ਯਾਦ ਕੀਤੇ ਜਾਣ। ਤਾਂ ਜੋ ਕਿ ਤੁਹਾਨੂੰ ਅਪ੍ਰੈਲ ਅਤੇ ਮਈ ਦਾ ਸਿਲੇਬਸ ਹੈਗਾ, ਉਸ ਵਿੱਚ ਜੋ ਤੁਹਾਨੂੰ ਕਰਵਾਇਆ ਗਿਆ ਅਪ੍ਰੈਲ ਅਤੇ ਮਈ ਵਿੱਚ, ਉਸਦੇ ਕੀ ਹੈ, ਤੁਸੀਂ ਸੰਬੰਧਿਤ ਪਾਠ ਹੈਗੇ ਜਿਹੜੇ, ਤੁਸੀਂ ਉਸਦੇ ਸਹੀ ਗਲਤ ਖਾਲੀ ਸਥਾਨ, ਸਹੀ ਮਿਲਾਨ ਅਤੇ ਜੋ ਛੋਟੇ ਅਤੇ ਵੱਡੇ ਕੁਐਸਚਨ ਆਨਸਰ ਹੈਗੇ, ਉਹਨਾਂ ਨੂੰ ਤੁਸੀਂ ਕੀ ਹੈ ਯਾਦ ਕਰਨਾ ਗਾ। ਇਹ ਤੁਹਾਡੇ ਬੱਚੇ ਜੋ ਕਿ ਸਿਕਸਥ ਕਲਾਸ ਦਾ ਐਸ ਐਸ ਟੀ ਦਾ ਹੋਮਵਰਕ ਹੈ, holiday homework, ਜੋ ਕਿ ਗਰਮੀ ਦੀਆਂ ਛੁੱਟੀਆਂ ਦਾ ਕੰਮ ਆ ਤੁਹਾਡਾ। ਨੈਕਸਟ ਚੱਲਦੇ ਆਪਾਂ ਨੈਕਸਟ ਕਲਾਸ ਵਿੱਚ, ਜੋ ਕਿ ਹੈ ਸੈਵਨਥ ਕਲਾਸ। ਤਾਂ ਇਸ ਦਾ ਜੋ ਕਿ ਐਸ ਐਸ ਟੀ ਵਰਕ ਆ, ਨੰਬਰ ਇੱਕ ਤੇ ਆ, ਭਾਰਤ ਦੇ ਖਾਲੀ ਰਾਜਨੀਤਿਕ ਨਕਸ਼ੇ ਵਿੱਚ ਭਾਰਤ ਦੇ ਰਾਜ ਅਤੇ ਰਾਜਧਾਨੀਆਂ ਨੂੰ ਭਰਿਆ ਜਾਵੇ। ਸੇਮ ਵਰਕ ਹੈਗਾ, ਸਿਕਸਥ ਕਲਾਸ ਵਿੱਚ ਵੀ ਇਹੀ ਦੱਸਿਆ ਗਿਆ ਹੈ ਅਤੇ ਸੈਵਨਥ ਕਲਾਸ ਵਿੱਚ ਵੀ ਤੁਸੀਂ ਕੀ ਹੈ ਇੱਕ ਖਾਲੀ ਨਕਸ਼ਾ ਲੈਣਾ, ਰਾਜਨੀਤਿਕ ਨਕਸ਼ਾ, ਜਿਸ ਵਿੱਚ ਤੁਸੀਂ ਕੀ ਹੈ ਰਾਜ ਅਤੇ ਰਾਜਧਾਨੀਆਂ ਨੂੰ ਫਿਲ ਕਰਨਾ ਜੋ ਕਿ ਭਾਰਤ ਦੀਆਂ ਹਨ। ਨੈਕਸਟ ਉਹੀ ਕੰਮ ਫੇਰ ਦੁਬਾਰਾ, ਆਪਣੇ ਪਿੰਡ, ਸਕੂਲ, ਕਸਬੇ ਦਾ ਨਕਸ਼ਾ ਬਣਾਇਆ ਜਾਵੇ। ਅੱਗੇ ਨੰਬਰ ਤਿੰਨ 'ਤੇ ਹੈਗਾ, ਇੱਕ ਚਾਰਟ ਬਣਾਉਣਾ ਗਾ ਜਾਂ ਪੋਸਟਰ ਬਣਾਉਣਾ ਗਾ, ਜਿਹੜੇ ਦਿੱਤੇ ਹੋਏ ਆਪਾਂ ਨੂੰ ਪੁਆਇੰਟ ਆ ਇਹਨਾਂ ਵਿੱਚੋਂ, ਜਿਵੇਂ ਕਿ ਧਰਤੀ ਦੇ ਅੰਦਰੂਨੀ ਭਾਗ ਦਾ ਚਿੱਤਰ, ਭਾ ਭਾਰਤੀ ਉਪ ਮਹਾਦੀਪ ਦੇ ਵੱਖ-ਵੱਖ ਨਾਵਾਂ ਨੂੰ ਦਰਸਾਉਂਦਾ ਚਾਰਟ, ਮਾਊਂਟ ਆਬੂ, ਖਜੁਰਾਹੋ, ਮਹਾਬਲੀਪੁਰਮ, ਕਾਂਚੀ ਅਤੇ ਤੰਜੌਰ ਦੇ ਸਥਾਨਾਂ ਦੀਆਂ ਤਸਵੀਰਾਂ ਨੂੰ ਦਰਸਾਉਂਦਾ ਚਾਰਟ। ਇਹ ਜੋ ਕਿ ਪਿਕਚਰਸ ਨੇ, ਤੁਸੀਂ ਇੰਟਰਨੈਟ ਤੋਂ ਵੀ ਡਾਊਨਲੋਡ ਕਰ ਸਕਦੇ ਹੋ ਅਤੇ ਇੱਕ ਮਤਲਬ ਸਟੇਸ਼ਨਰੀ ਸ਼ੋਪ 'ਤੇ ਵੀ ਅਜਿਹੀਆਂ ਪਿਕਚਰਸ ਮਿਲ ਜਾਂਦੀਆਂ ਨੇ, ਚਾਰਟ ਮਿਲ ਜਾਂਦੇ ਨੇ। ਤੁਸੀਂ ਉੱਥੋਂ ਲੈ ਕੇ ਵੀ ਜੋ ਕਿ ਆਪਣਾ ਪੋਸਟਰ ਜਾਂ ਚਾਰਟ ਆ ਉਸ ਨੂੰ ਕੰਪਲੀਟ ਕਰ ਸਕਦੇ ਹੋਗੇ। ਅੱਗੇ ਨੰਬਰ ਚਾਰ 'ਤੇ ਆ ਗਿਆ, ਲੋਕਤੰਤਰੀ ਸਰਕਾਰ ਵੱਲੋਂ ਦਸ ਦੇਸ਼ਾਂ ਦੀ ਚਾਰਟ ਉੱਪਰ ਸੂਚੀ ਤਿਆਰ ਕਰੋ। ਨੰਬਰ ਤਿੰਨ ਮਾਊਂਟ ਆਬੂ ਸੇਮ ਹੀ ਆ ਗਿਆ। ਅੱਗੇ ਦੇਖਦੇ ਆਂਗੇ ਨੰਬਰ ਚਾਰ 'ਤੇ ਲੋਕਤੰਤਰੀ ਪ੍ਰਣਾਲੀ। ਲੋਕਤੰਤਰੀ ਪ੍ਰਣਾਲੀ ਨਾਲ ਸੰਬੰਧਿਤ ਤਸਵੀਰਾਂ ਇਕੱਠੀਆਂ ਕਰਕੇ ਕੋਲਾਜ ਬਣਾਇਆ ਜਾਵੇ। ਨੈਕਸਟ, ਅਪ੍ਰੈਲ ਅਤੇ ਮਈ ਦੌਰਾਨ ਕਰਵਾਏ ਗਏ ਪਾਠਾਂ ਨਾਲ ਸੰਬੰਧਿਤ ਸਹੀ ਗਲਤ ਸਥਾਨ, ਸਹੀ ਗਲਤ ਖਾਲੀ ਸਥਾਨ, ਸਹੀ ਮਿਲਾਨ, ਛੋਟੇ ਅਤੇ ਵੱਡੇ ਪ੍ਰਸ਼ਨ ਉੱਤਰ ਯਾਦ ਕੀਤਾ ਕੀਤੇ ਜਾਣ। ਤਾਂ ਇਹ ਜੋ ਕੀ ਹੈ ਤੁਹਾਡਾ ਬਿਲਕੁਲ ਸੇਮ ਹੌਲੀਡੇ ਵਰਕ ਆ ਹਰੇਕ ਕਲਾਸ ਦਾ। ਨੈਕਸਟ ਆ ਗਿਆ ਅੱਠਵੀਂ ਸ਼੍ਰੇਣੀ, ਯਾਨੀ ਕਿ ਏਟਥ ਕਲਾਸ ਦਾ ਜੂਨ ਦੀਆਂ ਛੁੱਟੀਆਂ ਦਾ ਕੰਮ।
ਤਾਂ ਦੇਖ ਲੈਂਦੇ ਹਾਂ ਕਿ ਏਟਥ ਕਲਾਸ ਦਾ ਵੀ ਤੁਹਾਡਾ ਜੋ ਕਿ ਹੋਮਵਰਕ ਹੈਗਾ ਜੂਨ ਦੀਆਂ ਛੁੱਟੀਆਂ ਦਾ। ਨੰਬਰ ਇੱਕ ਤੇ ਭਾਰਤ ਦੇ ਖਾਲੀ ਰਾਜਨੀਤਿਕ ਨਕਸ਼ੇ ਵਿੱਚ ਭਾਰਤ ਦੇ ਰਾਜਧਾਨ ਰਾਜ ਅਤੇ ਰਾਜਧਾਨੀਆਂ ਨੂੰ ਭਰਿਆ ਜਾਵੇ ਅਤੇ ਅਪ੍ਰੈਲ ਅਤੇ ਮਈ ਨਾਲ ਸੰਬੰਧਿਤ ਪਾਠਾਂ ਦੇ ਨਕਸ਼ਿਆਂ ਦਾ ਅਭਿਆਸ ਕੀਤਾ ਜਾਵੇ, ਤਾਂ ਜੋ ਤੁਹਾਡੇ ਰਾਜਧਾਨੀਆਂ ਅਤੇ ਰਾਜ ਨੇ ਉਹਨਾਂ ਨੂੰ ਕੀ ਖਾਲੀ ਰਾਜਨੀਤਿਕ ਨਕਸ਼ੇ ਵਿੱਚ ਫਿਲ ਕਰਨਾ ਅਤੇ ਅਪ੍ਰੈਲ ਅਤੇ ਮਈ ਨਾਲ ਸੰਬੰਧਿਤ ਜੋ ਕਿ ਤੁਹਾਡੇ ਚੈਪਟਰ ਨੇਗੇ ਉਹਨਾਂ ਨੂੰ ਕੀ ਹੈ ਤੁਸੀਂ ਉਸਦੇ ਜੋ ਐਕਸਰਸਾਈਜ਼ ਹੈਗੀ ਉਹਦੇ ਨਕਸ਼ਿਆਂ ਦਾ ਅਭਿਆਸ ਕਰਨਾ ਗਾ ਤੁਸੀਂ। ਤਾਂ ਜੋ ਇਹ ਤੁਹਾਡਾ ਹੋਮਵਰਕ ਹੈਗਾ, ਇਹ ਤੁਹਾਨੂੰ ਜੋ ਕਿ ਜੁਲਾਈ ਦੇ ਤੁਹਾਡੇ ਐਗਜ਼ਾਮ ਹੋਣ ਜਾ ਰਹੇ ਨੇ ਉਹਨਾਂ ਵਿੱਚ ਤੁਹਾਨੂੰ ਬਹੁਤ ਹੀ ਮਤਲਬ ਹੈਲਪ ਮਿਲਣ ਵਾਲੀ ਹੈ, ਕਿਉਂਕਿ ਜੋ ਤੁਹਾਡਾ ਸਿਲੇਬਸ ਹੈ ਉਹ ਇਸ ਵਿੱਚੋਂ ਹੀ ਆਉਣ ਵਾਲਾ ਜੋ ਤੁਹਾਡੇ ਐਗਜ਼ਾਮ ਵਿੱਚ ਆਊਗਾ। ਨੈਕਸਟ ਆ ਆਪਣੇ ਪਿੰਡ ਕਸਬੇ ਦਾ ਨਕਸ਼ਾ, ਸਕੂਲ, ਪਿੰਡ ਕਸਬੇ ਸਕੂਲ ਦਾ ਨਕਸ਼ਾ ਬਣਾਇਆ ਜਾਵੇ। ਨੈਕਸਟ ਆ ਗਿਆ ਚਾਰਟ ਮੇਕਿੰਗ ਹੈ, ਪੋਸਟਰ ਮੇਕਿੰਗ, ਜੋ ਕਿ ਹੈ ਮੁੱਕਣਯੋਗ ਸਾਧਨ ਜਾਂ ਅਤੇ ਨਾ ਮੁੱਕਣਯੋਗ ਸਾਧਨਾਂ ਦੀ ਸੂਚੀ ਤਿਆਰ ਕਰਨਾ। ਨੰਬਰ ਦੋ 'ਤੇ ਮਿੱਟੀ ਦੀਆਂ ਕਿਸਮਾਂ ਸੰਬੰਧੀ ਚਾਰਟ ਬਣਾਉਣਾ, ਪ੍ਰਮੁੱਖ ਭਾਰਤੀ ਇਤਿਹਾਸਕ ਇਮਾਰਤਾਂ ਨੂੰ ਦਰਸਾਉਂਦਾ ਪੋਸਟਰ ਬਣਾਉਣਾ, ਅੰਗਰੇਜ਼ੀ ਈਸਟ ਕੰਪ ਇੰਡੀਆ ਕੰਪਨੀ ਦੇ ਵਿਸਥਾਰ ਨੂੰ ਦਰਸਾਉਂਦਾ ਚਾਰਟ ਬਣਾਉਣਾ। ਨੈਕਸਟ ਪੰਜ ਨੰਬਰ 'ਤੇ ਭਾਰਤੀ ਸੰਵਿਧਾਨ ਨਾਲ ਸੰਬੰਧਿਤ ਮਹੱਤਵਪੂਰਨ ਤੱਥਾਂ ਨੂੰ ਦਰਸਾਉਂਦਾ ਚਾਰਟ ਬਣਾਉਣਾ। ਤਾਂ ਇਹ ਤੁਹਾਡੀ ਪੋਸਟਰ ਮੇਕਿੰਗ ਆ, ਇਹਦੇ ਵਿੱਚੋਂ ਤੁਸੀਂ ਕੋਈ ਵੀ ਇੱਕ ਮਤਲਬ ਕਿ ਚਾਰਟ ਬਣਾ ਸਕਦੇ ਹੋ। ਨੈਕਸਟ ਆ ਗਿਆ ਨੰਬਰ ਚਾਰ 'ਤੇ ਭਾਰਤ ਵਿੱਚ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਪਾਠ ਵਿੱਚੋਂ ਟਾਈਮ ਲਾਈਨ ਤਿਆਰ ਕੀਤੀ ਜਾਵੇ। ਤਾਂ ਜੋ ਤੁਹਾਡੀ ਬੁੱਕ ਵਿੱਚ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਨਾਲ ਸੰਬੰਧਿਤ ਚੈਪਟਰ ਹੈਗਾ, ਉਸ ਦੀ ਤੁਸੀਂ ਕੀ ਇੱਕ ਟਾਈਮ ਲਾਈਨ ਤਿਆਰ ਕਰਨੀ ਹੈਗੀ। ਨੈਕਸਟ ਨੰਬਰ ਪੰਜ 'ਤੇ ਆ ਗਿਆ ਅਪ੍ਰੈਲ ਅਤੇ ਮਈ ਦੌਰਾਨ ਕਰਵਾਏ ਗਏ ਪਾਠਾਂ ਨਾਲ ਸੰਬੰਧਿਤ ਸਹੀ ਗਲਤ, ਖਾਲੀ ਸਥਾਨ, ਸਹੀ ਮਿਲਾਨ, ਛੋਟੇ ਅਤੇ ਵੱਡੇ ਪ੍ਰਸ਼ਨ ਉੱਤਰ ਜੋ ਕਿ ਤੁਸੀਂ ਯਾਦ ਕਰਨੇ ਹੈਗੇ। ਇਸ ਦੇ ਨਾਲ ਹੀ ਚੱਲਦੇ ਹਾਂ ਨੈਕਸਟ ਕਲਾਸ 'ਤੇ, ਜੋ ਕਿ ਹੈ ਕਲਾਸ ਨਾਈਨਥ। ਇਸ ਦਾ ਵੀ ਐਸ ਐਸ ਟੀ ਵਰਕ ਹੈਗਾ। ਆਪਣੇ ਜ਼ਿਲ੍ਹੇ ਰਾਜ ਨਾਲ ਸੰਬੰਧਿਤ ਇਤਿਹਾਸਕ ਸਥਾਨਾਂ ਦੀ ਯਾਤਰਾ ਕਰਨ ਉਪਰੰਤ ਉਸ ਸੰਬੰਧੀ ਦਸ ਵਾਕ ਲਿਖੇ ਜਾਣ। ਤਾਂ ਤੁਸੀਂ ਕੀ ਆ ਆਪਣੇ ਜ਼ਿਲ੍ਹੇ ਜਾਂ ਰਾਜ ਨਾਲ ਸੰਬੰਧਿਤ ਕੁਛ ਇਸ ਇਤਿਹਾਸਿਕ ਸਥਾਨਾਂ ਦੀ ਯਾਤਰਾ ਕਰਨੀ ਹੈ ਅਤੇ ਉਸ ਤੋਂ ਬਾਅਦ ਕੀ ਆ ਤੁਸੀਂ ਉਸ ਦੇ ਬਾਰੇ ਦਸ ਵਾਕ ਲਿਖਣੇ ਹੈਗੇ ਆਪਣੀ ਨੋਟਬੁੱਕ ਦੇ ਉੱਪਰ। ਨੈਕਸਟ ਨੰਬਰ ਦੋ 'ਤੇ ਆ ਗਿਆ ਆਧੁਨਿਕ ਮੁਦਰਾ ਦੇ ਵੱਖ-ਵੱਖ ਰੂਪਾਂ ਦੀਆਂ ਤਸਵੀਰਾਂ ਇਕੱਠੀਆਂ ਕਰਕੇ ਕੋਲਾਜ ਬਣਾਇਆ ਜਾਵੇ।
ਅੱਗੇ ਨੰਬਰ ਤਿੰਨ ਤੇ ਆ ਗਿਆ, ਹੇਠ ਲਿਖੇ ਕਿਸੇ ਇੱਕ ਵਿਸ਼ੇ ਤੇ ਪੋਸਟਰ ਚਾਰਟ ਬਣਾਇਆ ਜਾਵੇ। ਦੇਖ ਲੈਂਦੇ ਹਾਂ ਇਹਦੇ ਵਿੱਚੋਂ ਕਿਹੜੇ ਤੁਸੀਂ ਇੱਕ ਸਬਜੈਕਟ ਤੇ ਕੀ ਆ ਪੋਸਟਰ ਬਣਾ ਸਕਦੇ ਹੋਗੇ। ਸੰਸਾਰ ਦੇ ਦਸ ਸਭ ਤੋਂ ਵੱਡੇ ਦੇਸ਼ਾਂ ਨੂੰ ਦਰਸਾਉਂਦਾ ਚਾਰਟ। ਨੰਬਰ ਦੋ ਤੇ ਪੁਰਾਤਨ ਪੰਜਾਬ ਵਿੱਚ ਵਗਣ ਵਾਲੇ ਦਰਿਆਵਾਂ ਦੇ ਨਾਮ ਅਤੇ ਪੁਰਾਣਿਕ ਨਾਮਾਂ ਨੂੰ ਦਰਸਾਉਂਦਾ ਚਾਰਟ। ਨੰਬਰ ਤਿੰਨ ਤੇ ਖੇਤੀਬਾੜੀ ਦੇ ਸਹਾਇਕ ਧੰਦਿਆਂ ਨਾਲ ਸੰਬੰਧਿਤ ਪੋਸਟਰ ਜਾਂ ਚਾਰਟ। ਨੰਬਰ ਚਾਰ ਤੇ ਪੰਜਾਬ ਦੇ ਵੱਖ-ਵੱਖ ਪੁਰਾਤਨ ਨਾਮਾਂ ਨੂੰ ਦਰਸਾਉਂਦਾ ਚਾਰਟ। ਅੱਗੇ ਨੰਬਰ ਪੰਜ ਤੇ ਆਏਗਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਰਮਾਤਮਾ ਸੰਬੰਧੀ ਵਿਚਾਰਾਂ ਨੂੰ ਦਰਸਾਉਂਦਾ ਚਾਰਟ ਤੁਸੀਂ ਬਣਾ ਸਕਦੇ ਹੋ। ਅੱਗੇ ਨੰਬਰ ਚਾਰ ਤੇ ਆ ਗਿਆ, ਨਵੇਂ ਪੰਜਾਬ ਦੇ ਨਕਸ਼ੇ ਵਿੱਚ ਮਾਝਾ, ਮਾਲਵਾ ਅਤੇ ਦੁਆਬਾ ਖੇਤਰਾਂ ਅਧੀਨ ਆਉਂਦੇ ਜ਼ਿਲ੍ਹਿਆਂ ਨੂੰ ਦਰਸਾ ਦਰਸਾਇਆ ਜਾਵੇ। ਅੱਗੇ ਨੰਬਰ ਪੰਜ ਤੇ ਹੈਗਾ, ਅਪ੍ਰੈਲ ਅਤੇ ਮਈ ਦੌਰਾਨ ਕਰਵਾਏ ਗਏ ਪਾਠਾਂ ਨਾਲ ਸੰਬੰਧਿਤ ਸਹੀ ਗਲਤ ਖਾਲੀ ਸਥਾਨ, ਸਹੀ ਮਿਲਾਨ, ਛੋਟੇ ਅਤੇ ਵੱਡੇ ਪ੍ਰਸ਼ਨ ਉੱਤਰ ਯਾਦ ਕੀਤੇ ਜਾਣ। ਤਾਂ ਇਹ ਤੁਹਾਡਾ ਜੋ ਕਿ ਯਾਦ ਕਰਨ ਵਾਲਾ ਕੰਮ ਹੈ। ਅੱਗੇ ਨੰਬਰ ਛੇ ਤੇ ਆ ਗਿਆ, ਭਾਰਤ ਦੇ ਖਾਲੀ ਰਾਜਨੀਤਿਕ ਨਕਸ਼ੇ ਵਿੱਚ ਭਾਰਤ ਦੇ ਰਾਜ ਅਤੇ ਰਾਜਧਾਨੀਆਂ ਨੂੰ ਭਰਿਆ ਜਾਵੇ। ਪਾਠਾਂ ਨਾਲ ਸੰਬੰਧਿਤ ਨਕਸ਼ਿਆਂ ਦਾ ਵੀ ਅਭਿਆਸ ਕੀਤਾ ਜਾਵੇ। ਇਸ ਦੇ ਨਾਲ ਹੀ ਚੱਲਦੇ ਹਾਂ ਨੈਕਸਟ, ਜੋ ਕਿ ਹੈ ਕਲਾਸ ਦਸਵੀਂ। ਤਾਂ ਨੰਬਰ ਇੱਕ ਤੇ ਹੈਗਾ, ਹਰ ਵਿਦਿਆਰਥੀ ਆਪਣੇ ਜ਼ਿਲ੍ਹੇ ਰਾਜ ਨਾਲ ਸੰਬੰਧਿਤ ਇਤਿਹਾਸਿਕ ਧਾਰਮਿਕ ਸਥਾਨਾਂ ਦੀ ਯਾਤਰਾ ਕਰਨ ਉਪਰੰਤ ਉਸ ਸੰਬੰਧੀ ਦਸ ਵਾਕ ਲਿਖੇ ਜਾਣ। ਨੈਕਸਟ ਨੰਬਰ ਦੋ ਤੇ ਕੁਦਰਤੀ ਆਫਤਾਂ ਸੰਬੰਧੀ ਤਸਵੀਰਾਂ ਇਕੱਠੀਆਂ ਕਰਕੇ ਇੱਕ ਕੋਲਾਜ ਬਣਾਇਆ ਜਾਵੇ। ਅੱਗੇ ਨੰਬਰ ਤਿੰਨ ਤੇ ਆ ਗਿਆ, ਤੁਸੀਂ ਜੋ ਚ ਪੋਸਟਰ ਜਾਂ ਚਾਰਟ ਬਣਾਉਣਾ। ਨੰਬਰ ਇੱਕ ਤੇ ਮਿੱਟੀ ਦੀਆਂ ਕਿਸਮਾਂ, ਖੇਤਰ ਅਤੇ ਉੱਥੇ ਪਾਈਆਂ ਜਾਣ ਵਾਲੀਆਂ ਫਸਲਾਂ ਨੂੰ ਦਰਸਾਉਂਦਾ ਚਾਰਟ ਬਣਾ ਸਕਦੇ ਹੋ ਤੁਸੀਂ। ਭਾਰਤ ਵਿੱਚ ਜੀਵ ਰੱਖਾਂ ਖੇਤਰਾਂ ਸੰਬੰਧੀ ਚਾਰਟ ਬਣਾਉਣਾ ਇੱਕ, ਆਧੁਨਿਕ ਮੁਦਰਾ ਦੇ ਵੱਖ-ਵੱਖ ਰੂਪਾਂ ਨੂੰ ਦਰਸਾਉਂਦਾ ਚਾਰਟ ਜਾਂ ਪੋਸਟਰ ਬਣਾਉਣਾ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਸੰਬੰਧੀ ਚਾਰਟ, ਭਾਰਤੀ ਨਾਗਰਿਕਾਂ ਦੇ ਮੌਲਿਕ ਅਧਿਕਾਰਾਂ ਨਾਲ ਸੰਬੰਧਿਤ ਪੋਸਟਰ। ਇਹਦੇ ਵਿੱਚੋਂ ਤੁਸੀਂ ਕੋਈ ਵੀ ਇੱਕ ਪੋਸਟਰ ਬਣਾ ਸਕਦੇ ਹੋ ਜਾਂ ਚਾਰਟ ਬਣਾ ਸਕਦੇ ਹੋ। ਨੈਕਸਟ ਨੰਬਰ ਚਾਰ ਤੇ ਭਾਰਤੀ ਨਾਗਰਿਕਾਂ ਦੇ ਕਰਤੱਵਾਂ ਸੰਬੰਧੀ ਮਾਈਂਡ ਮੈਪ ਤਿਆਰ ਕੀਤਾ ਜਾਵੇ। ਨੈਕਸਟ ਨੰਬਰ ਪੰਜ ਤੇ ਆ ਗਿਆ, ਅਪ੍ਰੈਲ ਅਤੇ ਮਈ ਦੌਰਾਨ ਕਰਵਾਏ ਗਏ ਪਾਠਾਂ ਨਾਲ ਸੰਬੰਧਿਤ ਸਹੀ ਗਲਤ ਖਾਲੀ ਸਥਾਨ, ਸਹੀ ਮਿਲਾਨ ਅਤੇ ਛੋਟੇ ਵੱਡੇ ਪ੍ਰਸ਼ਨ ਉੱਤਰ ਯਾਦ ਕੀਤੇ ਜਾਣ। ਨੈਕਸਟ ਨੰਬਰ ਛੇ ਤੇ ਆ ਗਿਆ, ਭਾਰਤ ਦੇ ਖਾਲੀ ਰਾਜਨੀਤਿਕ ਨਕਸ਼ੇ ਵਿੱਚ ਭਾਰਤ ਦੇ ਰਾਜ ਅਤੇ ਰਾਜਧਾਨੀਆਂ ਨੂੰ ਭਰਿਆ ਜਾਵੇ ਜਾਂ ਉਸ ਨਾਲ ਸੰਬੰਧਿਤ ਨਕਸ਼ਿਆਂ ਦਾ ਵੀ ਅਭਿਆਸ ਕੀਤਾ ਜਾਵੇ। ਤਾਂ ਇਹ ਸੀ ਆਪਣਾ ਜੋ ਕਿ ਗਰਮੀ ਦੀਆਂ ਛੁੱਟੀਆਂ ਦਾ ਕੰਮ ਸਿਕਸਥ ਕਲਾਸ ਤੋਂ ਲੈ ਕੇ ਟੈਂਥ ਕਲਾਸ ਤੱਕ। ਤਾਂ ਇਸ ਦੇ ਨਾਲ ਹੀ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਇਸ ਦੇ ਨਾਲ ਹੀ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰੇ ਚੈਨ ਮਤਲਬ ਕਿ ਕੰਟੈਂਟ ਜੋ ਤੁਹਾਨੂੰ ਪਸੰਦ ਆ ਰਿਹਾ ਹੈ, ਤਾਂ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਅਤੇ ਚੈਨਲ ਨੂੰ ਅਗਰ ਨਵੇਂ ਹੋ ਚੈਨਲ ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਆਉਣ ਵਾਲੇ ਹਰ ਲੇਟੈਸਟ ਨੋਟੀਫਿਕੇਸ਼ਨ ਦੀ ਜਾਣਕਾਰੀ ਹੈ ਤੁਹਾਡੇ ਤੱਕ ਪਹੁੰਚ ਸਕੇ। ਇਸ ਦੇ ਨਾਲ stay blessed, keep smiling and keep growing. Thank you.